So hello guys, welcome back to my new vlog. ਤੇ ਅੱਜ ਹੈਗੀ ਆ 24 ਤਰੀਕ ਤੇ ਆਪਾਂ ਨੇ ਜਾਣਾ ਸ੍ਰੀ ਅਨੰਦਪੁਰ ਸਾਹਿਬ ਨੂੰ। ਵੈਸੇ ਸਭਾ ਤੇ ਜਾਣਾ ਅੱਜ। ਅਸੀਂ ਪਹਿਲਾਂ ਜਾਵਾਂਗੇ ਅਨੰਦਪੁਰ ਸਾਹਿਬ ਤੇ ਕੱਲ੍ਹ ਨੂੰ ਫਤਿਹਗੜ੍ਹ ਸਾਹਿਬ ਪਹੁੰਚ ਜਾਵਾਂਗੇ। ਤੇ ਚੱਲਦੇ ਆਂ ਬਸ, ਤੁਹਾਨੂੰ ਦਿਖਾਉਂਦੇ ਆਂ। ਹੁਣ ਹੁੰਦੇ ਆਂ ਤਿਆਰ ਤੇ ਕੱਪੜੇ ਕਰਦੇ ਆਂ ਪੈਕ। ਘੰਟਾ ਇੱਕ ਰਹਿ ਗਿਆ ਜਾਣ 'ਚ, 11 ਵੱਜ ਗਏ, 12:15 ਨੂੰ ਜਾਣਾ। ਕੇਸੀ ਆਪਾਂ ਨਹਾ ਲਏ ਸੀ ਪਹਿਲਾਂ, ਧੋਤਾ ਮੋਟਰਸਾਈਕਲ ਤੇ ਸਕੂਟਰੀ। ਤੁਹਾਨੂੰ ਕਰਦੇ ਆਂ ਜਾ ਕੇ ਅੰਦਰ ਕੱਪੜੇ ਪੈਕ। ਚਲੋ ਫਿਰ ਅੱਜ ਦੀ ਰਾਤ ਆਪਾਂ ਅਨੰਦਪੁਰ ਸਾਹਿਬ ਹੀ ਰਹਾਂਗੇ ਤੇ ਇੱਥੋਂ ਜਾਵਾਂਗੇ, ਪਹਿਲਾਂ ਮਾਛੀਵਾੜਾ ਸਾਹਿਬ ਮੱਥਾ ਟੇਕਾਂਗੇ, ਫਿਰ ਚਮਕੌਰ ਸਾਹਿਬ ਤੇ ਉੱਧਰੋਂ ਵਾਪਸੀ ਵੇਲੇ ਨੂੰ ਫਿਰ ਆਪਾਂ ਸਾਰੇ ਗੁਰਦੁਆਰਾ ਸਾਹਿਬ ਘੁੰਮਾਂ ਮਾਸ਼ਕੀ, ਸਰਨ ਘੁੰਮਾ ਮਾਸ਼ਕੀ ਤੇ ਪਰਿਵਾਰ ਵਿਛੋੜਾ, ਸਰਸਾ ਨਦੀ, ਸਾਰੇ ਪਾਸੇ ਜਾ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਕਰਦੇ ਆਂ, ਬਣੇ ਰਹੋ ਵੀਡੀਓ ਦੇ ਨਾਲ, ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੋਈ ਹਾਂ, ਆਪਣੇ ਇੰਨੇ ਕੁ ਕੱਪੜੇ ਨੇ, ਤਿੰਨ ਜੋੜੀ ਕੱਪੜੇ ਨੇ। ਇੱਕ ਤਾਂ ਆਹ ਵਾਲਾ ਤਾਂ ਹੁਣ ਪਾ ਲੈਣਾ ਆਪਾਂ ਨੇ, ਆਹ ਵਾਲਾ ਕੱਲ੍ਹ ਨੂੰ, ਆਹ ਵਾਲਾ ਪਰਸੋਂ ਨੂੰ ਆਉਣ ਵੇਲੇ। ਤੇ ਦੋ ਕੋਟ ਲੈ ਲਏ, ਇੱਕ ਥੱਲੇ ਪਾ ਲਾਂਗੇ, ਇੱਕ ਉੱਪਰ ਪਾ ਲਾਂਗੇ, ਕਿਉਂਕਿ ਅਨੰਦਪੁਰ ਸਾਹਿਬ ਦਾ ਏਰੀਆ ਪਹਾੜੀ ਏਰੀਆ, ਉੱਥੇ ਠੰਡ ਬਹੁਤ ਹੁੰਦੀ ਹੈ ਤੇ ਮੋਟਰਸਾਈਕਲ ਚਲਾਉਣ 'ਚ ਔਖਾ ਹੋਊਗਾ। ਤੇ ਇੱਕ ਆਹ ਐਕਸਟੈਂਸ਼ਨ ਬੋਰਡ ਲੈ ਕੇ ਆਉਣਾ ਤੇ ਚਾਰਜਰ ਤਾਂ ਆਪਾਂ ਲੈ ਕੇ ਹੀ ਜਾਣਾ। ਬਾਕੀ ਕਰਦੇ ਹਾਂ ਪੈਕ, ਬੈਗ ਕੱਢ ਕੇ ਲਿਆਉਂਦੇ ਹੁਣ ਉੱਧਰ ਬੈੱਡ 'ਚ। ਲੋ ਜੀ, ਆਹ ਬੈਗਾਂ 'ਚ ਪੈਕ ਕਰਾਂਗੇ ਜਿਹੜੇ ਘੱਟ ਤੋਂ ਘੱਟ ਜਗ੍ਹਾ ਘੇਰਦੇ ਨੇ, ਕਿਉਂਕਿ ਤੈਅ ਤੂੰ ਮਾਰਨ 'ਚ ਆਪਣਾ ਵੱਧ ਹੋ ਜਾਂਦਾ। ਉਹ ਆ ਗਿਆ ਬੈਗ ਆਪਣਾ, ਇਹਨਾਂ 'ਚ ਪੈਕ ਕਰਕੇ ਪਾਉਂਦੇ ਆ, ਤੈਅ ਮਾਰ ਕੇ ਕੱਪੜੇ ਇਹਨਾਂ 'ਚ ਪਾ ਦਈਏ। ਛੇ ਚਾਰ ਪੰਜ ਤਰ੍ਹਾਂ ਦੇ ਬੈਗ ਨੇ, ਛੋਟੇ ਵੱਡੇ, ਬੂਟ ਪਾਉਣ ਨੂੰ ਵੀ, ਚੱਪਲਾਂ ਪਾਉਣ ਵਾਲਾ ਵੀ ਬੈਗ ਹੈਗਾ। ਕਰਦੇ ਹਾਂ ਇਹ 'ਚ ਪੈਕਿੰਗ, ਫਿਰ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਲੋ ਜੀ, 2 ਦਿਨਾਂ ਦੇ ਪੈਕ ਹੋ ਗਏ ਇਹ 'ਚ ਕੱਪੜੇ। ਐਂ ਵੈਸੇ ਐਂ ਘੱਟ ਤੋਂ ਘੱਟ ਜਗ੍ਹਾ ਘੇਰਦਾ, ਜਿਵੇਂ ਆਪਾਂ ਬੈਗ 'ਚ ਫੁੱਲ, ਇਹਨੂੰ ਹੁਣ ਸਿੱਧਾ ਬੈਗ 'ਚ ਲੱਗ ਜੂ ਜਾ ਕੇ। ਕੰਬਲ ਵੀ ਆਪਣਾ ਪੈਕ ਪਿਆ ਤੇ ਆਹ ਜੋੜੀ ਤਾਂ ਆਪਾਂ ਪਾ ਕੇ ਹੀ ਜਾਣੀ ਹੈ, ਦੋ ਜੋੜੀਆਂ ਇਹ 'ਚ ਹੈਗੀਆਂ ਨੇ। ਇਹਦੇ ਨਾਲ ਦੇ ਹੋਰ ਦੋ ਹੋਰ ਛੋਟੇ ਵੀ ਹੈਗੇ ਨੇ, ਇਹਨਾਂ ਵਿੱਚ ਜਿਵੇਂ ਛੋਟੇ ਅੰਡਰਗਾਰਮੈਂਟ ਹੋ ਗਏ, ਉਹ ਪਾਉਣੇ ਆ ਜਾਂ ਨਿੱਕਰਾਂ ਨੁੱਕਰਾਂ ਪਾਉਣੀਆਂ, ਉਹ ਹੈਗੇ ਨੇ। ਤੇ ਆਹ ਹੈਗਾ ਬੂਟ ਕੈਰੀਅਰ, ਇਹਦੇ ਵਿੱਚ ਬੂਟ ਪਾਉਣ ਵਾਸਤੇ। ਤੇ ਆਹ ਜਿਵੇਂ ਆਪਣਾ ਕੋਈ ਹੋਰ ਸਮਾਨ ਆ ਗਿਆ, ਇੱਕ ਆਹ ਵੀ ਹੈਗਾ, ਤੇ ਵੀ ਅੰਡਰਗਾਰਮੈਂਟ ਵਾਸਤੇ ਆ। ਆਹ ਜਿਵੇਂ ਤੁਹਾਡਾ ਬੁਰਸ਼, ਤੌਲੀਆ ਹੋ ਗਿਆ, ਚਾਰਜਰ ਵਗੈਰਾ ਹੋ ਗਿਆ, ਉਹਨਾਂ ਵਾਸਤੇ। ਚਲੋ ਕਰਦੇ ਹਾਂ ਪੈਕ, ਹੁਣ ਕੰਮ ਨਿਬੇੜਦੇ ਹਾਂ। ਲਓ ਜੀ, ਤੌਲੀਆ ਵੀ ਪਾਤਾ, ਛੋਟਾ ਛੋਟਾ ਪਰਨਾ ਵੀ ਪਾਤਾ, ਬੂਟ ਆਪਾਂ ਇਹ 'ਚ ਪਾ ਲਏ, ਤਾਂ ਚੱਪਲਾਂ ਪਾ ਲਈਆਂ ਜੀ, ਬੂਟ ਤਾਂ ਆਪਾਂ ਪਾ ਕੇ ਜਾਵਾਂਗੇ। ਤੇ ਇਹਦੇ ਵਿੱਚ ਹੁਣ ਚਾਰਜਰ ਤੇ ਕੋਲਗੇਟ ਤੇ ਜਿਹੜਾ ਤੇਲ ਤੂਲ, ਬੁਰਸ਼ ਵਰਸ਼ ਜਿਹੜਾ ਰੱਖਣਾ, ਇਹ 'ਚ ਪਾਉਂਦੇ ਆ। ਲੋ ਪੈਕ। ਜੇ ਇਹਦੇ ਵਿੱਚ ਸਾਰਿਆਂ ਨਾਲੋਂ ਈਜ਼ੀ ਚੀਜ਼ ਇਹਦੀ ਇਹ ਆ, ਜਿਵੇਂ ਤੁਸੀਂ ਸਮਾਨ ਊਂ ਸੁੱਟ ਲੈਂਦੇ, ਆਪਾਂ ਸੁੱਟ ਲੈਂਦੇ ਹਾਂ, ਸਾਰਾ ਸਮਾਨ ਬਾਹਰ ਕੱਢਣਾ ਪੈਂਦਾ, ਇਕੱਲਾ ਬੈਗ ਕੱਢੋ, ਕੰਬਲ ਜਿਵੇਂ ਵਿੱਚ ਆ, ਹੋਰ ਸਮਾਨ ਵਿੱਚ ਆ, ਉਹ ਕੱਢਣ ਦੀ ਲੋੜ ਨਹੀਂ। ਈਜ਼ੀ ਹੋ ਜਾਂਦਾ ਤੁਹਾਡੇ ਲਈ ਟਰੈਵਲ ਕਰਨਾ। ਸਾਰਾ ਸਮਾਨ ਪੈਕ, ਹੁਣ ਕਰਦੇ ਨੇ ਜਿੱਪ ਬੰਦ ਤੇ ਚੈੱਕ ਕਰ ਲਓ ਜੀ, ਈਜ਼ੀ ਹੋ ਗਿਆ ਸਾਰਾ ਕੰਮ ਆਪਣੇ ਲਈ। ਲੋ ਜੀ, ਬੈਗ ਆਪਾਂ ਬੰਜਿੰਗ ਨਾਲ ਬੰਨ੍ਹਤਾ ਟਾਈਟ ਕਰਕੇ ਪੂਰਾ। ਉਹਨਾਂ ਦੇ ਬੈਗ ਵੀ ਬੰਨ੍ਹੇ, ਉਹਨਾਂ ਦੇ ਵੀ ਬੰਨ੍ਹਦਾ, ਕਿਉਂਕਿ ਮੈਂ ਸਿੰਗਲ, ਇਕੱਲੇ ਨੇ ਜਾਣਾ, ਉਹ ਦੋ ਜਾਣੇ ਬਹਿ ਜਾਣਗੇ ਇੱਕ ਮੋਟਰਸਾਈਕਲ ਤੇ। ਓਕੇ, ਆਪਣਾ ਰੈਡੀ।
ਰੈਡੀ ਆ ਟਰੈਵਲ ਲਈ। ਫੁੱਲ ਟਾਈਟ ਕਰਕੇ ਬੰਨ੍ਹਤਾ। ਆਹ ਕੋਟੀ ਆਪਾਂ ਉੱਤੇ ਧਰ ਲਈ, ਜੇ ਵੱਧ ਠੰਡ ਲੱਗੂਗੀ, ਗਰਮੀ ਲੱਗੂਗੀ ਤਾਂ ਆਹ ਪਾ ਲਾਂਗੇ, ਨਹੀਂ ਤਾਂ ਦੂਜੀ ਪਾ ਲਾਂਗੇ। ਤੇ ਆਪਾਂ ਵੀ ਦਮਾਲੇ ਟਾਈਪ ਬੰਨ੍ਹ ਲਿਆ ਪਰਨਾ। ਓਕੇ, ਆਪਾਂ ਰੈਡੀ, ਦਾੜ੍ਹੀ ਬੰਨ੍ਹੀ ਆ ਮੇਰੀ। ਤੇ ਖਾਂਦੇ ਆ ਰੋਟੀ ਮੂੰਹ ਖੋਲ੍ਹ ਕੇ ਤੇ ਚੱਲਦੇ ਆ ਫਿਰ, ਗਾਇਬ ਹੁੰਦੇ ਆ। ਇਹ ਆ ਗਈ ਰੋਟੀ, ਖਾ ਕੇ ਆਪਾਂ ਚੱਲੀਏ ਫਟਾਫਟ। ਦੇਸੀ ਘਿਓ ਲੱਗਿਆ ਰਹਿ ਗਿਆ। ਲੋ ਜੀ, ਜਾਣ ਲਈ ਆਪਾਂ ਰੈਡੀ ਆ ਤੇ ਕਰਦੇ ਆ ਮੋਟਰ ਸਟਾਰਟ। ਵੈਸੇ ਪਹਿਲਾਂ ਮੈਂ ਸਟਾਰਟ ਕਰਤਾ ਸੀਗਾ ਧੋਣ ਵੇਲੇ ਤੇ ਪਰ ਮੈਂ ਯਾਰ ਮਤਲਬ ਜਮ੍ਹਾਂ ਕਰਾ ਦਾਂਗੇ ਕੋਈ ਨਾ। ਲੋ ਜੀ, ਆ ਕੇ ਗੁਰਦੁਆਰਾ ਸਾਹਿਬ ਮੱਥਾ ਵੀ ਟੇਕ ਲਿਆ ਤੇ ਬਾਹਰ ਵੀ ਟੇਕ ਲਿਆ ਆਪਾਂ ਨੇ। ਗੇਟ ਜਿੰਦਾ ਲੱਗਿਆ ਸੀਗਾ, ਅਰਸ਼ ਆਉਂਦਾ। ਚੱਲਦੇ ਆ ਫਿਰ। ਅਸੀਂ ਆ ਜੀ ਰੈਡੀ, ਇੱਕ ਬੰਦਾ ਨਹੀਂ ਪਹੁੰਚਿਆ ਅਜੇ ਤਾਈਂ। ਉਹ ਜਾਂਦਾ ਗੱਪੀ। ਜੱਗੇ ਦੀ ਉਡੀਕ 'ਚ ਇੱਕ ਵਾਰੀ ਵਜਾ ਲਿਆ। ਹਾਂ, 12:30 ਦਾ ਟਾਈਮ ਸੀ, ਟਾਈਮ ਦੇਖੋ, 1:30 ਵੱਜ ਗਿਆ। ਇਹ ਹੁਣ ਆਉਂਦਾ ਮਹਾਸੇ। ਜਿੰਨੀ ਵਾਰੀ ਲੇਟ ਕਰਾਇਆ ਬੰਦੇ ਨੇ ਕਰਾਇਆ। ਉਹ ਜੀ ਰਾੜਾ ਸਾਹਿਬ ਵਾਲੀ ਨਹਿਰਾਂ ਤੇ ਪਹੁੰਚ ਗਏ ਆ। ਜੱਗੇ ਹੋਣੀ ਅਜੇ ਮਗਰ ਹੀ ਨੇ, 15-20 ਮਿੰਟ ਲੇਟ ਹੋ ਗਏ ਤੁਰਨ ਨੂੰ, ਅਸੀਂ ਤੁਰ ਪਏ ਸੀਗੇ। ਰਾੜਾ ਸਾਹਿਬ ਖੜੇ ਸੀ, ਨਿਸ਼ਾਨ ਸਾਹਿਬ। ਲੰਘ ਗਏ ਉਹ?
ਨਾ, ਹਜੇ ਕਿੱਥੇ ਲੰਘ ਗਏ? ਉੱਥੇ ਖੜ ਗਏ।
ਝੰਡੇ ਹੀ ਝੰਡੇ ਕਰਤੇ। ਚਲੋ ਚਲੋ। ਲੋ ਜੀ, ਦੋਰਾਹੇ ਵਾਲੀ ਨਹਿਰਾਂ ਤੇ ਪਹੁੰਚ ਗਏ। ਉਹ ਜਾਂਦੀ ਸਭਾ ਤੇ ਇੱਧਰ ਥੱਲੇ ਉਤਰ ਗਏ ਉਹ। ਆਪਾਂ ਵੀ ਰੱਸੀਆਂ ਰੁੱਸੀਆਂ ਦੇਖ ਲਈਏ ਢਿੱਲੀਆਂ ਟਾਈਟ। ਓਕੇ ਆ, ਚਲੋ ਚੱਲੀਏ। ਝੰਡੇ ਆਪਾਂ ਲੈ ਲਏ ਜੀ ਰਾੜਾ ਸਾਹਿਬ ਤੋਂ। 2:45 ਹੋ ਗਏ। ਉਹ ਖੜਾ ਗਏ ਮੋਟਰਸਾਈਕਲ। ਦੋਰਾਹੇ ਵਾਲੀਆਂ ਨਹਿਰਾਂ ਤੇ ਖੜੇ ਆ, ਜੌੜੀਆਂ ਨਹਿਰਾਂ ਤੇ। ਤੇ ਸਭਾ ਦੇ ਨੂੰ ਬਹੁਤ ਜਾਂਦੇ ਲੋਕ ਬਈ। ਉਹ ਤੇ ਟਰੈਕਟਰ। ਪੁਰਾਣੀਆਂ ਨਹਿਰਾਂ ਨੇ ਫਿਰ। ਇੱਥੇ ਬਹਿ ਕੇ ਤਾਂ ਅਸੀਂ ਖਾ ਕੇ ਗਏ ਸੀ।
ਇਹ ਦੂਜਾ ਸਾਈਡ ਆ ਗਈ ਨਹਿਰ ਦੀ। ਗਾਲ ਨਾ ਕੱਢੀ। ਓਏ ਬੈਠ, ਓ ਬੈਠ। ਛੋਟਾ ਗੇਅਰ ਰੱਖੀਂ। ਲੋ ਜੀ, ਮਾਛੀਵਾੜਾ ਸਾਹਿਬ ਗੁਰਦੁਆਰਾ ਨਗਰੀ ਖਾਂ ਗਨੀ ਖਾਂ ਪੁੱਜ ਚੁੱਕੀਆਂ ਨੇ ਫੌਜਾਂ। ਕਰਦੇ ਆ ਤਿਆਰ ਬਰ ਤਿਆਰ ਹੁੰਦੇ ਨੇ, ਚੱਲਦੇ ਆ ਆਪਾਂ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਅੰਦਰੋਂ। ਇਤਿਹਾਸ ਤੁਹਾਨੂੰ ਦੇਖਦੇ ਆ, ਹਜੇ ਤਾਂ ਜੀ ਸਟਾਪ ਕਰਕੇ ਪੜ੍ਹ ਲੈਣਾ। ਤੇ ਹੁਣ ਚੱਲੇ ਆਪਾਂ ਗੁਰਦੁਆਰਾ ਚੁਬਾਰਾ ਸਾਹਿਬ। ਹੁਣ ਆ ਗਈ ਗੁਰਦੁਆਰਾ ਚੁਬਾਰਾ ਸਾਹਿਬ। ਇਹਦਾ ਇਤਿਹਾਸ ਇੱਥੇ ਲਿਖਿਆ ਹੋਇਆ, ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਤੇ ਚੱਲੇ ਆਪਾਂ ਅੰਦਰ। ਗੁਰਦੁਆਰਾ ਚੁਬਾਰਾ ਸਾਹਿਬ ਉੱਚੀ ਟਿੱਬੀ ਤੇ ਆ। ਮੋਟਰਾਂ ਲਾ ਦੇ ਪਾਰਕਿੰਗ, ਚਰਨ ਕਮਲ ਸਾਹਿਬ ਨੀ ਭੀੜ ਬਹੁਤ ਆ। ਤੇ ਚੱਲੇ ਆ ਬਸ ਇੱਥੋਂ, ਮੋਟਰਾਂ ਜਾਣ ਨਹੀਂ ਦਿੰਦੇ ਅੱਗੇ। ਨਗਰ ਕੀਰਤਨ ਕਰਕੇ ਮੋਟਰਾਂ ਦੂਰ ਲਵਾ ਤੇ, ਨਗਰ ਕੀਰਤਨ ਗਿਆ ਹੋਇਆ, ਬਹੁਤ ਦੂਰ ਲੱਗ ਗਏ ਮੋਟਰਾਂ।
ਚਰਨਾਂ ਵਿੱਚ ਬੇਨਤੀ ਹੈ, ਗੁਰੂ ਕਾ ਲੰਗਰ ਬਾਬਾ ਦੇ ਸੰਤੀ ਮੈਂ ਅਰਦਾਸਾਂ ਕਰਨ ਪਰਮਾਤਮਾ ਤੋਂ ਮਿਹਰਾਂ ਭਰਿਆ।
ਇਹ ਜੰਡ ਦੇ ਥੱਲੇ ਗੁਰੂ ਗੋਬਿੰਦ ਸਿੰਘ ਜੀ ਸੁੱਤੇ ਸੀਗੇ।
ਇਹ ਖੂਹ ਤੇ ਗੁਰੂ ਸਾਹਿਬ ਨੇ ਇਸ਼ਨਾਨ ਕਰਿਆ ਸੀਗਾ। ਆ ਗਏ ਮੋਟਰਸਾਈਕਲ ਕੋਲ, ਬੰਨ੍ਹਦੇ ਆ ਕੱਪੜੇ। ਵਾਹ ਵੀ ਵਾਹ, ਕਿਵੇਂ ਲੱਗ। 4:45 ਹੋ ਗਏ, ਚੱਲੇ ਹਾਂ ਅਸੀਂ ਚਰਨ ਕਮਲ ਗੁਰਦੁਆਰਾ ਸਾਹਿਬ ਤੋਂ ਤੁਰ ਪਏ। ਨਾਗਰਾ ਪਤਾ ਨਹੀਂ ਕਿੱਧਰ ਚਲੇ ਗਿਆ, ਰੱਸੀ ਜਿਹੀ ਲੈਣ ਗਿਆ ਸੀ ਬੰਨ੍ਹਣ ਨੂੰ। ਲੋ ਜੀ, ਸ਼ਹੀਦਾਂ ਦੀ ਧਰਤੀ ਤੇ ਪਹੁੰਚ ਗਏ, ਸ੍ਰੀ ਚਮਕੌਰ ਸਾਹਿਬ, ਗੁਰਦੁਆਰਾ ਤਾੜੀਸਰ ਸਾਹਿਬ ਪਹੁੰਚ ਗਏ। ਉਧਰ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ।
ਬਾਹਰਲੇ ਆ ਗਿਆ।
ਇਹ ਅਸਲੀ ਨਿਸ਼ਾਨ ਸਾਹਿਬ ਆ। ਇਸ ਸਥਾਨ ਤੇ ਗੁਰਦੁਆਰਾ ਤਾੜੀ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਤਾੜੀ ਮਾਰ ਕੇ ਲਲਕਾਰ ਕੇ ਲੰਘੇ ਸੀ, ਵਗਾਰ ਕੇ। ਹੁਣ ਚੱਲੇ ਆ। ਉਹ ਹੋਮ ਦਿੰਦੇ, ਹੋਮ ਦੇ ਕੇ ਗਏ ਨੇ। ਉਹ ਉੱਪਰਲਾ ਇੱਧਰਲਾ ਗੁਰਦੁਆਰਾ ਗੜ੍ਹੀ ਸਾਹਿਬ, ਇੱਧਰਲਾ ਕਤਲਗੜ੍ਹ ਸਾਹਿਬ। ਇੱਧਰ ਪੁਰਾਣੀ ਦਿੱਖ ਰੱਖੀ ਆ। ਜਿਹੜਾ 40 ਪਿੱਲਰ ਨਹੀਂ ਲੱਗੇ, 40 ਪਿੱਲਰ ਲੱਗੇ ਨੇ। ਦੋ ਵੱਡੇ ਪਿੱਲਰ ਨੇ ਸਾਹਿਬਜ਼ਾਦਿਆਂ ਦੇ ਤੇ 40 ਪਿੱਲਰ ਉਹਨਾਂ ਨੂੰ ਸਮਰਪਿਤ ਨੇ ਜਿਹੜੇ ਸ਼ਹੀਦ ਸਿੰਘ ਹੋਏ ਸੀ। ਚੱਲ ਬਾਈ ਚੱਲ। ਘੋੜਾ ਕਿਵੇਂ ਸੁੱਤਾ ਪਿਆ ਓਏ? ਭਾਈ ਸਾਹਿਬ ਬੱਸ ਲਾਈ ਬੈਠਾ ਮੂਹਰੇ। ਤਾਂ ਮੋੜ ਦੇ ਤੂੰ ਤਾਂ। ਗੜੀ ਚੜ੍ਹਨਾ ਉੱਪਰ। ਉਹ ਪਰਲੇ ਪਾਸੇ ਦੀ ਕਰ ਲੈ ਗੱਡੀ ਦੇ।
ਵਾਹ।
ਫੋਟੋ ਆਊ, ਦੇਖੋ ਹੁਣ ਮੈਂ। ਇੱਧਰ ਆ ਜਾ। ਖੜ ਜਾ ਬਾਈ ਨੂੰ ਫੋਟੋ ਖਿੱਚ ਲੈਣ ਦੇ। ਬਾਈ ਨੂੰ ਫੋਟੋ ਖਿੱਚ ਲੈਣ ਦੇ ਕਿ ਰਹੇ ਆ। ਬਾਈ ਨੇ ਥੱਲੇ ਉਤਰਨਾ।
ਇਹ ਆ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ, ਉਹ ਰਹਿ ਗਿਆ ਗੁਰਦੁਆਰਾ ਤਾੜੀ ਸਾਹਿਬ। ਇਹ ਸਾਰਾ ਜੰਗ ਦਾ ਮੈਦਾਨ ਸੀ। ਚੱਲੇ ਆਪਾਂ ਗੁਰਦੁਆਰਾ ਸਾਹਿਬ, ਗੜ੍ਹੀ ਸਾਹਿਬ ਦੇ ਮੱਥਾ ਟੇਕਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਭਾਈ ਜੀਵਨ ਸਿੰਘ ਨੂੰ ਕਲਗੀ ਪਹਿਨਾਉਂਦੇ ਹੋਏ ਨੇ।
ਹਿੰਮਤ ਨਹੀਂ ਅਜੀਤ ਸਿੰਘ ਜੀ ਦੀ ਘੋੜੇ ਨੂੰ ਤੱਕ। ਫਿਰ ਅਜੀਤ ਸਿੰਘ ਜੀ ਦਾ ਜੱਥਾ ਜਾਂਦੇ ਵੜਦੇ ਕੱਢਦੇ ਸ਼ਿਵ ਦੇ ਪਾਸੇ ਚਲੇ ਗਏ। ਇਹ ਦੇਖੋ ਸ਼ਿਵ ਦਾ ਪਾਸਾ ਕਿੱਦਾਂ।
ਓਏ ਹਰਸ਼ ਕਿੱਥੇ ਆ?
ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ। ਸਾਰਾ ਹੀ ਜੰਗੀ ਮੈਦਾਨ ਸੀ। ਉੱਪਰੋਂ ਗੜ੍ਹੀ ਤੋਂ ਥੱਲੇ ਆਉਂਦੇ ਸੀ, ਇੱਥੇ ਆ ਕੇ ਜੰਗ ਕਰਦੇ ਸੀਗੇ। ਇੱਥੇ ਮੁਗਲ ਫੌਜ ਬੈਠੀ ਸਾਰੇ। ਹੁਣ ਤਾਂ ਮਾਰਕੀਟਾਂ ਬਣ ਗਈਆਂ, ਪਹਿਲਾਂ ਨਹੀਂ ਸੀਗੀ। ਉੱਪਰ ਆ ਗੁਰਦੁਆਰਾ ਗੜ੍ਹੀ ਸਾਹਿਬ। ਤੇ ਬੂਟ ਤਾਂ ਪਾ ਲਾ। ਲੋ ਜੀ, ਚੱਲੇ ਹੁਣ ਚਮਕੌਰ ਸਾਹਿਬ ਤੋਂ ਅਨੰਦਪੁਰ ਸਾਹਿਬ ਵੱਲ ਨੂੰ। ਬਾਕੀ ਜਿਹੜੇ ਗੁਰਦੁਆਰਾ ਸਾਹਿਬ ਰਹਿ ਗਏ, ਸਵੇਰੇ ਦੇ ਮੱਥਾ ਟੇਕਾਂਗੇ। ਤੇ ਆਹ ਖੜੇ ਆ ਮੋਟਰਾਂ ਦੇ ਕੱਪੜੇ ਪਾ ਰਹੇ ਨੇ ਮੋਟੇ, ਕਿਉਂਕਿ ਹੁਣ ਠੰਡੇ ਏਰੀਏ 'ਚ ਜਾਣਾ। ਲੋ ਜੀ, ਤਿਆਰ ਬਰ ਤਿਆਰ। ਉਹ ਦਸਤਾਨੇ ਕੱਢਣੇ ਸੀ। ਲੋ ਜੀ, ਤਿਆਰ ਬਰ ਤਿਆਰ ਸਿੰਘ।
ਹਾਂ, ਤਿਆਰੀ ਆ ਹੁਣ ਸਾਡੀ
ਅਨੰਦਪੁਰ ਸਾਹਿਬ। ਬਾਕੀ ਕੱਲ੍ਹ ਨੂੰ ਦੇਖਾਂਗੇ।
ਲੋ ਜੀ, ਰੋਪੜ ਵਾਲੇ ਬਾਈਪਾਸ ਤੇ ਆ ਗਏ, ਅਨੰਦਪੁਰ ਸਾਹਿਬ ਨੂੰ ਸਿੱਧਾ ਮੂੰਹ ਕਰਕੇ ਖੜ ਗਏ। ਲੋ ਜੀ, ਭਾਖੜਾ ਦੇ ਬੰਨ੍ਹ ਉੱਤੇ ਖੜ ਗਏ। ਤੇ ਦਿਖਣੀ ਤਾਂ ਹੈ ਨਹੀਂ, ਉਹ ਪਾਣੀ ਦਾ ਵਹਾਅ ਤੁਹਾਨੂੰ ਮਾੜਾ ਮੋਟਾ ਦੀਂਹਦਾ, ਉਹ ਦੇਖੋ। ਇਹ ਭਾਖੜਾ ਦਾ ਵਹਾਅ ਐ ਨੂੰ ਆ, ਫਤਿਹਗੜ੍ਹ ਸਾਹਿਬ ਐ ਨੂੰ ਆ। ਸਰਹੰਦ ਕੋਲ ਦੀ ਲੰਘਦੀ ਆ ਨਾ, ਐ ਹੋ ਕੇ ਲੰਘਦੀ ਆ, ਵੱਟੇ ਜਿਹੇ ਖਾਂਦੀ ਜਾਂਦੀ ਆ। ਮੋਟਰਾਂ ਆਪਾਂ ਸਾਈਡ ਤੇ ਲਾਤਾ, ਜੱਗਾ ਆਪਾਂ ਨੂੰ, ਜੱਗੇ ਦਾ ਪਤਾ ਹੀ ਨਹੀਂ ਕਿੱਥੇ ਆ। ਇਹ ਭਾਖੜਾ, ਇਹਦਾ ਵਹਾਅ ਇੱਧਰ ਨੂੰ ਆ, ਐ ਇੱਧਰ ਨੂੰ ਫਤਿਹਗੜ੍ਹ ਸਾਹਿਬ ਸਰਹੰਦ ਕੋਲ ਦੀ ਲੰਘਦੀ ਆ ਨਾ ਇਹ। ਪੁਲ ਪੂਰਾ ਹਿੱਲ ਰਿਹਾ। ਉਹਨਾਂ ਦਾ ਪਤਾ ਨਹੀਂ ਹਵਾ ਹੀ ਨਹੀਂ ਲੋਟ ਆਈ। ਪਹਿਲਾਂ ਆਪਾਂ ਅੱਧਾ ਕੁ 15 ਕੁ ਮਿੰਟ ਪਹਿਲਾਂ ਤੁਰੇ ਆ, ਹੁਣ ਹੋ ਗਏ 7 ਵੱਜ ਕੇ 35 ਮਿੰਟ। 7:15 ਤੁਰੇ ਆ, ਤੋਂ ਮਾੜਾ ਦੇਖ ਕੇ ਫਿਰ ਖੜ ਗਏ। ਗੱਡੀਆਂ ਲੰਘੀ ਜਾਂਦੀਆਂ ਨੇ, ਮੋਟਰਾਂ ਦਾ ਆਪਣਾ ਬੰਦ ਹੀ ਖੜਾਇਆ ਹੋਇਆ। ਇੰਡੀਕੇਟਰ ਚੱਲਣ ਕਰਕੇ, ਇੰਡੀਕੇਟਰ ਲਾਇਆ ਹੋਇਆ ਨਾ, ਸਾਈਡ ਤੇ ਖੜੇ ਆ। ਅਰਸ਼ ਉਹ ਖੜਾ। ਦੇ ਰੇਸ, ਰੇਸ ਦਾ ਬਟਾ ਦੇ। ਓ ਨੈਣਾ ਦੇਵੀ ਚੜ੍ਹਾਈ ਉਰੋਂ ਪੂਰੀ ਦਿੰਦੀ ਏ। ਜ਼ੂਮ ਕਰਦੇ ਆਪਾਂ ਹੋਰ ਲਾਈਟਾਂ। ਉਹ ਨੈਣਾ ਦੇਵੀ ਵਾਲੀ ਪਹਾੜੀ ਆ। ਦੇ ਨੇ, ਆ ਗਏ, ਆ ਗਏ, ਆ ਆਉਂਦੇ ਨੇ ਲਾਈਟਾਂ ਹੀ ਮਾਰਦੇ। ਇਹ ਸਾਡੇ ਮਗਰ ਰਹੇ ਹੁੰਦੇ ਨੇ। ਚਲੋ, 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 ਬਸ ਚਲੋ। ਜੀ ਨੰਦਾਂ ਦੀ ਪੁਰੀ 'ਚ ਪਹੁੰਚ ਚੁੱਕੇ ਆ, ਨੰਦਾਂ ਦੀ ਪੁਰੀ। ਆਨੰਦ ਆਉਂਦਾ ਦੇਖ ਕੇ, ਉਹੀ ਥੋੜੀ ਕਿਹਾ ਨੰਦਾਂ ਦੀ ਪੁਰੀ। 8:30 ਨੂੰ ਅਸੀਂ, 8 ਵੱਜ ਕੇ 22 ਮਿੰਟ ਹੋਏ ਨੇ, ਪਹੁੰਚ ਗਏ ਨੰਦਾਂ ਦੀ ਪੁਰੀ।
ਲੋ ਜੀ, ਸਰਾਂ ਚ ਲੈਂਦੇ ਆ ਕਮਰਾ, ਜਾ ਕੇ ਦੇਖਦੇ ਆ ਮਿਲਦਾ ਕਿ ਨਹੀਂ। ਇਕੱਠ ਮੈਨੂੰ ਅੱਜ ਬਹੁਤ ਲੱਗਦਾ, ਪਿਛਲੇ ਸਾਲ ਨਾਲ ਜਦੋਂ ਆਏ ਸੀ ਉਦੋਂ ਨਾਲ ਤਾਂ ਇਕੱਠ ਵੱਧ ਆ। ਬਾਕੀ ਜਾ ਕੇ ਦੇਖਦੇ ਆ ਜੀ, ਇਕੱਠ ਬਹੁਤ ਆ, ਦੇਖਦੇ ਆ ਹੁਣ ਕਮਰਾ ਮਿਲੂ ਕਿ ਨਹੀਂ ਮਿਲੂ। ਬਾਕੀ ਅੰਦਰ ਜਾ ਕੇ ਬੁੱਕ ਕਰਾਉਨੇ ਆ। ਵਿੱਚ ਹੀ ਜੱਗੇ ਦੀ ਕਲਿੱਪ ਲੈਣੀ ਕਰਦੇ ਆ ਹੁਣ।
ਆਉਣੀ ਆ ਤਾਂ ਜਾਦੀ।
ਢਾਲ।
ਬੂਹੇ ਬੰਦ ਕਰਕੇ ਜਾਇਆ ਕਰੋ। ਠੀਕ ਹੈ ਜੀ।
ਉਹ ਇੱਧਰ ਦੇ ਫਸਾਲੇ ਮੁੰਡਾ।
ਕੀ ਲੱਗ ਗਿਆ ਓਏ? ਵਾੜੀ।
ਕਾਲ ਸਤਿ
ਇੱਥੇ ਖੜਾ ਦੋ। ਓਏ ਲਵਾ ਲਈ ਸੀ। ਲੱਗੀ? ਉਹ ਖੜ ਜਾ। ਉਹ ਬਲੌਗਰ ਆ ਯਾਰ, ਕੀ ਕਰੀ ਜਾਂਦਾ? ਬਲੌਗਰ ਆ ਕੀ ਹੈ ਯਾਰ?
ਉਹ ਜੀ, ਆਹ ਕਮਰੇ ਅਲਾਟ ਹੋਏ ਨੇ ਸਾਨੂੰ, ਬਹੁਤ ਵਧੀਆ ਕਮਰੇ ਨੇ। ਪਰ ਬਾਬਾ ਹੀ ਮਾਰਤਾ ਸੀ ਇਹਨੇ। ਚੱਲ ਚੱਲ ਚੱਲ, ਇਹਦਾ ਬਹੁਤ ਫਰਕ ਆ। ਰੇ ਵੱਧੇ ਦੀ ਕਹਿੰਦਾ ਬਾਬੇ ਦੀ ਡਿੱਗ ਪਿਆ ਸੀ, ਡਿੱਗ ਪਿਆ ਸੀ। ਲੋ ਜੀ, ਚੱਲੇ ਆ ਉਧਰਲੇ ਗੁਰਦੁਆਰਾ ਸਾਹਿਬ। ਇੱਧਰ ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਕੰਨੀ ਸੀਗੇ, ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਸਰਾਂ ਸੀ। ਨਹੀਂ ਨਹੀਂ, ਇੱਧਰ ਰਾਹ ਬੰਦ ਹੋ ਜਾਂਦਾ ਫਿਰ ਗਾਂਹ ਜਾ ਕੇ, ਗਲੀਆਂ ਵਿੱਚ ਦੀ ਹੋ ਕੇ ਜਾਣਾ ਪਊ। ਇੱਧਰ ਬਰਾਬਰ ਹੀ ਆਪਣੇ ਆ ਗਿਆ ਵਿਰਾਸਤੇ ਖਾਲਸਾ। ਆਹ ਜਿਹੜਾ ਇਮਾਰਤ ਆ ਵਿਰਾਸਤੇ ਖਾਲਸਾ ਦੀ ਆ, ਵਿਰਾਸਤ ਹੀ ਖਾਲਸਾ। ਬਹੁਤ ਸੋਹਣਾ ਬਣਿਆ। ਬਾਈ ਹੋਣੀ ਖੜੇ ਨੇ ਇੱਧਰ ਟਰੈਕਟਰਾਂ ਵਾਲੇ। ਬਹੁਤ ਦੁਨੀਆ, ਇੱਧਰ ਕਮਰੇ ਨਹੀਂ ਮਿਲਦੇ ਉੱਧਰ, ਇੱਧਰ ਕਮਰੇ ਵਾਧੂ।
ਇੱਧਰ ਕਮਰੇ ਬਾਹਲੇ ਜ਼ਿਆਦਾ ਨੇ। ਉਧਰ ਕਿਲ੍ਹਾ ਆਨੰਦਗੜ੍ਹ ਸਾਹਿਬ ਕੰਨੀ ਕਮਰਾ ਮਿਲ ਗਿਆ ਆਪਾਂ ਨੂੰ। ਕੇਸਗੜ੍ਹ ਸਾਹਿਬ ਨਹੀਂ ਮਿਲਿਆ, ਗੁਰਦੁਆਰਾ ਕੇਸਗੜ੍ਹ ਸਾਹਿਬ ਕੰਨੀ ਨਹੀਂ ਮਿਲਿਆ ਕਮਰਾ। ਚਲੋ ਬਾਕੀ ਮੱਥਾ ਆਪਾਂ ਸਾਰਿਆਂ ਦੇ ਸਵੇਰੇ ਟੇਕਾਂਗੇ, ਕਿਉਂਕਿ ਹੁਣ ਦਰਬਾਰ ਹਾਲ ਬੰਦ ਹੋ ਜਾਂਦੇ ਨੇ। 9 ਸਾਢੇ ਹੋ ਗਏ, 9, 9:30, 2 ਵਜੇ ਹੁਣ ਦਰਬਾਰ ਖੁੱਲਣਗੇ ਦੁਬਾਰਾ, ਫੇਰ ਟੇਕਾਂਗੇ ਮੱਥਾ। ਚਲੋ ਬਾਕੀ ਚੱਲਦੇ ਆ ਉੱਧਰ।